ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰ ਸਿੰਘ ਸਨੇਰ। ਕਹਿੰਦੇ ਨੇ ਕਿ ਜਿੱਥੇ ਪੈਸਾ ਫਸ ਜੇ ਵਾਪਸ ਨਹੀਂ ਆਉਂਦਾ, ਪਰ ਜੁਰਤ ਵਾਲੇ ਬੰਦੇ ਚਾਹੀਦੇ ਆ, ਵਾਪਸ ਆ ਜਾਂਦਾ। ਆ ਜਿਹੜੇ ਨੋਟ ਆ, 5-500 ਦੀਆਂ ਗੁੱਟੀਆਂ, ਇਹ ਵਾਪਸ ਆਈਆਂ ਨੇ। ਸੱਚ ਹੱਕ ਦੀ ਕਮਾਈ ਹੈ, ਇਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਮੈਂਬਰਾਂ ਨੇ ਦਵਾਈਆਂ ਨੇ। ਸਾਡੇ ਕੋਲੇ ਇਸ ਵਕਤ ਉਹ ਵੀ ਵੀਰ ਆ ਜਿਹਦੇ ਪੈਸੇ ਫਸੇ ਸੀ ਤੇ ਸਾਡੇ ਕੋਲੇ ਪੂਰੀ ਯੂਨੀਅਨ ਦੀ ਟੀਮ ਆ ਜਿਹੜੀ ਉਹ ਵੀ ਖੜੀ ਆ। ਗੱਲਬਾਤ ਕਰਦੇ ਆ ਪੈਸੇ ਕਿਵੇਂ ਫਸੇ ਸੀ ਤੇ ਹਜ਼ਾਰਾਂ ਲੋਕਾਂ ਦੇ ਕਿਵੇਂ ਦਵਾ ਰਹੇ ਨੇ।
ਮੈਂ ਹਰਪ੍ਰੀਤ ਸਿੰਘ, ਜ਼ਿਲ੍ਹਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਇਹ ਸਰਦਾਰ ਹਰਭਜਨ ਸਿੰਘ ਜੀ ਸਾਡੇ ਕੋਲੇ ਮਹੀਨਾਵਾਰ ਮੀਟਿੰਗ ਦੇ ਵਿੱਚ ਆਪਣਾ ਮਸਲਾ ਲੈ ਕੇ ਆਏ ਸੀ। ਇਹਨਾਂ ਦਾ ਕੁਝ ਪੈਸਿਆਂ ਨੂੰ ਲੈ ਕੇ ਲੈਣ ਦੇਣ ਸੀ, ਜੋ ਕਿ ਜਥੇਬੰਦੀ ਨੇ ਵਿੱਚ ਪੈ ਕੇ ਇਹਨਾਂ ਦਾ ਜਿਹੜਾ ਉਹ ਲੈਣ ਸੀਗਾ ਪੈਸਿਆਂ ਦਾ ਜਿਹੜਾ ਉਹ ਨਿਬੇੜਤਾ। ਇਹਨਾਂ ਨੂੰ ਇਹਨਾਂ ਦੀ ਰਕਮ ਜਿਹੜੀ ਹੈ ਇਹਨਾਂ ਕੋਲੇ ਪਹੁੰਚ ਗਈ।
ਮੇਰਾ ਨਾਮ ਭਜਨ ਸਿੰਘ ਹੈ ਜੀ, ਪਿੰਡ ਫੇਰੋਕੇ। ਮੇਰੇ ਤੇ ਸਾਨੂੰ ਹਰਪ੍ਰੀਤ ਸਿੰਘ, ਮੇਰੇ ਪੈਸੇ ਚੰਡੀਗੜ੍ਹ ਫਸੇ ਹੋਏ ਸੀਗੇ। ਅਸੀਂ ਬਹੁਤ ਸਾਰੇ ਲੀਡਰਾਂ ਕੋਲੇ ਗਏ, ਕਿਸੇ ਨੇ ਕੁਛ ਨਹੀਂ ਸੁਣੀ ਸਾਡੀ, ਜਿਹਦੇ ਕਾਰਨ ਸਾਡਾ ਪਰਿਵਾਰ ਤੇ ਅਸੀਂ ਟੈਨਸ਼ਨ 'ਚ ਰਹਿੰਦੇ ਸੀਗੇ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਜੀਰਾ, ਇਹਨਾਂ ਨੂੰ ਆ ਕੇ ਬੇਨਤੀ ਕੀਤੀ। ਇਹਨਾਂ ਨੇ ਬਹੁਤ ਸਮਾਂ ਆਪਦੀ ਜੋ ਪੁੱਛ ਪੜਤਾਲ ਕਰਕੇ ਅਖੀਰ ਕੱਲ੍ਹ ਨੂੰ ਸਾਡੇ ਸਾਰੇ ਪੈਸੇ ਜਿਹੜੇ ਸੀ। ਮੈਂ ਜੀ ਭਜਨ ਸਿੰਘ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਤੇ ਇਹਨਾਂ ਦੇ ਨਾਲ ਹੋਰ ਮੈਂਬਰ ਸਾਹਿਬਾਨ ਇਕੱਠੇ ਹੋਣ ਜੀ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਦਰਸ਼ਨ ਸਿੰਘ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਨਾਲ ਮੇਰੀ ਸਮੁੱਚੀ ਟੀਮ ਜੀਰੇ ਦੀ ਖੜੀ ਆ ਤੇ ਅਸੀਂ ਜਿਹੜਾ ਇਹ ਮਸਲੇ ਬਾਬਤ ਖੜੇ ਆ, ਇਹ ਭਜਨ ਸਿੰਘ ਪਿੰਡ ਫੇਰੋਕਿਆਂ ਤੋਂ ਆ ਮੁੰਡਾ। ਇਹਨੇ ਕੋਈ ਭਰਤ ਵਾਸਤੇ ਕਿਸੇ ਆਦਮੀ ਨੂੰ ਚੰਡੀਗੜ੍ਹ ਪੈਸੇ ਦੇ ਬੈਠਾ ਸੀ ਭਰਤ ਪਾਉਣ ਵਾਸਤੇ। ਉਹਨਾਂ ਨੇ ਇਹਨਾਂ ਨੂੰ ਕਿਹਾ ਸੀ ਵੀ ਅਸੀਂ ਤੁਹਾਨੂੰ ਉਹਦੀ ਮਨਜ਼ੂਰੀ ਲੈ ਕੇ ਦਿਆਂਗੇ, ਪਰ ਮਨਜ਼ੂਰੀ ਉਹ ਨਾ ਲੈ ਕੇ ਦੇ ਸਕੇ। ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੀ ਵੱਡੀ ਜੱਦੋ-ਜਹਿਦ 3 ਮਹੀਨਿਆਂ ਦੀ, ਤੇ 3 ਮਹੀਨਿਆਂ ਦੇ ਵਿੱਚ ਤਕਰੀਬਨ ਹੀ ਅਸੀਂ ਬਹੁਤ ਲੀਡਰਾਂ ਕੋਲੇ ਗਏ ਆ, ਉੱਚ ਕੋਟੀ ਦੇ ਲੀਡਰਾਂ ਕੋਲੇ ਗਏ ਆ, ਪਰ ਸਾਡੀ ਕਿਸੇ ਵੀ ਮੰਤਰੀ ਨੇ, ਕਿਸੇ ਸੰਤਰੀ ਨੇ ਕੋਈ ਗੱਲ ਨਹੀਂ ਸੁਣੀ। ਪਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰੈਸ਼ਰ ਥੱਲੇ, ਸਾਡੇ ਹਰਮੀਤ ਸਿੰਘ ਜੀ ਸਾਡੇ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਆ, ਉਹਨਾਂ ਦੇ ਪ੍ਰੈਸ਼ਰ ਥੱਲੇ ਟੀਮ ਨੇ ਕੰਮ ਕੀਤਾ ਤੇ ਵਿੱਚ ਕੱਲ ਬੰਦੇ ਪਏ ਆ ਜੀ, ਜਿਹੜੇ ਪੈਸੇ ਦੇ ਦਿੱਤੇ ਸੀਗੇ ਜੀ, ਜਿਹੜਾ ਇਹਦੇ ਨੇ ਠੱਗੀ ਹੋਈ ਸੀ, ਉਹ ਪੈਸੇ ਸਾਨੂੰ ਜਿਹੜੇ ਮਿਲ ਗਏ, ਜਿਹੜੇ ਤੁਹਾਡੇ ਚੈਨਲ ਦੇ ਰਾਹੀਂ ਹੁਣ ਵਿਖਾਤੇ ਆ। ਮੈਂ ਆਪਦੀ ਟੀਮ ਨੂੰ ਆਪਦੇ ਵੱਲੋਂ ਸਾਰਿਆਂ ਦਾ ਹੀ ਜਿਹੜਾ ਇਹਨਾਂ ਨੂੰ ਵਧਾਈ ਦਿੰਦਾ ਤੇ ਤਾਂ ਕਿ ਜਿਹੜੇ ਸਾਡੇ ਕੋਲੇ ਕੱਲ ਇੱਕ ਕੇਸ ਆਇਆ, ਤੁਹਾਨੂੰ ਉਹ ਵੀ ਅਸੀਂ 50 ਲੱਖ ਰੁਪਏ ਦਾ ਜਿਹੜਾ ਅਸੀਂ ਮਸਲਾ ਹੱਲ ਕਰਕੇ ਆਏ ਆ। ਸਾਡੇ ਜੀਰੇ ਦਾ ਕਿਸਾਨ ਲਖਵੀਰ ਸਿੰਘ, ਦੋ ਬੱਚੇ ਉਹਦੇ ਬਾਹਰ ਜਾਣੇ ਸੀ, 50 ਲੱਖ ਰੁਪਏ ਦੀ ਠੱਗੀ ਖਾ ਚੁੱਕਾ ਸੀ। ਅਸੀਂ ਇੱਕ ਉਹਨੂੰ ਉੱਥੇ ਫਲੈਟ ਲੈਤਾ 30.5 ਲੱਖ ਦੇ ਵਿੱਚ ਕੱਲ, ਤੇ ਬਾਕੀ ਦੇ ਪੈਸਿਆਂ ਦਾ ਚੈੱਕ ਲੈਤਾ ਜਿਹੜਾ, ਉਹ ਵੀ ਅਸੀਂ ਕੱਲ ਮਸਲਾ ਹੱਲ ਕਰਕੇ ਆਏ। ਇਸ ਕਰਕੇ ਮੈਂ ਸਾਰਿਆਂ ਦਾ ਹੀ ਧੰਨਵਾਦ। ਇੱਕ ਮੈਂ ਬੇਨਤੀ ਕਰਦਾ ਜੀ ਆਪਦੇ ਪੰਜਾਬ ਦੇ ਸਾਰੇ ਆਵਾਮ ਨੂੰ ਵੀ ਜਿਹੜੇ ਏਜੰਟਾਂ ਕੋਲ ਯਾਰ ਅੰਨ੍ਹੇਵਾਹ ਤੁਸੀਂ ਪੈਸੇ ਦੇ ਆਉਣੇ ਆ, ਕੋਈ ਯਾਰ ਕਿਸੇ ਚੰਗੇ ਬੰਦੇ ਨੂੰ ਦਿਓ, ਠੀਕ ਆ, ਬੱਚੇ ਜਾਂਦੇ, ਪਰ ਆਪਾਂ ਅੰਨ੍ਹੇਵਾਹ ਜਿਹੜੇ ਪੈਸੇ ਫੜਾ ਦਿੰਦੇ ਆ, ਬੜੇ ਜੱਦੋ ਜਹਿਦ ਨਾਲ ਜਿਹੜਾ ਕੋਈ ਬੰਦਾ ਆਉਂਦਾ, ਜਥੇਬੰਦੀਆਂ ਜਿਹੜੀਆਂ ਸਾਰੀਆਂ ਹੀ ਵਧੀਆ ਤੇ ਆਪਣੇ ਤਰੀਕੇ ਨਾਲ ਕੰਮ ਕਰ ਰਹੀਆਂ, ਇਹ ਬੇਨਤੀ ਕਰਦੇ ਵੀ ਠੱਗਾਂ ਤੋਂ ਬਚੋ।